ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮਾਘ ਦੇ ਮਹੀਨੇ ਦੇ ਵਿੱਚ ਇਹ 4 ਕੰਮ ਜ਼ਰੂਰ ਕਰਨੇ ਆ। ਇਹ 4 ਕੰਮ ਕਰਨ ਦੇ ਨਾਲ ਸਾਡੇ ਕਰਮ ਸਾਫ਼ ਹੋਣਗੇ, ਸਾਡੇ ਕਰਮ ਸਵਾਰੇ ਜਾ ਸਕਦੇ ਆ। ਜੋ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਆ ਨਾ, ਉਹ ਇਹ 4 ਕੰਮ ਜ਼ਰੂਰ ਕਰਨ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਇਹ 4 ਕੰਮ ਕਰਨ ਦੇ ਨਾਲ ਖੋਟੀ ਤੋਂ ਖੋਟੀ ਕਿਸਮਤ ਵੀ ਚਮਕ ਜਾਵੇਗੀ। ਤਾਂ ਫਿਰ ਇਹ 4 ਕੰਮ ਕਿਹੜੇ ਨੇ, ਕਿੰਜ ਕਰਨੇ ਆ ਅਤੇ ਮਾਘ ਦੇ ਮਹੀਨੇ ਦੇ ਵਿੱਚ ਕਿਉਂ ਕਰਨੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨ ਜਾ ਰਹੇ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ, ਆਪਣੇ ਸਵਾਲ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਹਰ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਚਾਹੁੰਦਾ ਏ। ਕਿਸੇ ਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ, ਤਕਲੀਫ, ਪਰੇਸ਼ਾਨੀਆਂ ਨਹੀਂ ਚਾਹੀਦੀਆਂ। ਹਰ ਬੰਦਾ ਚਾਹੁੰਦਾ ਕਿ ਮੈਨੂੰ ਹਰ ਕੰਮ ਦੇ ਵਿੱਚ ਵਾਧਾ ਪਵੇ, ਮੇਰੇ ਰਿਸ਼ਤਿਆਂ ਦੇ ਵਿੱਚ, ਮੇਰੇ ਕਾਰੋਬਾਰ ਦੇ ਵਿੱਚ ਮੈਂ ਹਮੇਸ਼ਾ ਤਰੱਕੀ ਕਰਾਂ, ਹਰ ਥਾਂ ਤੇ ਮੇਰਾ ਇੱਜ਼ਤ ਮਾਣ ਹੋਵੇ, ਹਰ ਥਾਂ ਤੋਂ ਮੈਨੂੰ ਲਾਭ ਹੀ ਲਾਭ ਹੋਵੇ। ਤੇ ਇਹ ਸਾਰੀਆਂ ਦਾਤਾਂ ਜੋ ਆਪਾਂ ਲਾਭ ਸੁੱਖ ਪ੍ਰਾਪਤ ਕਰਨਾ ਚਾਹੁੰਦੇ ਆ ਨਾ, ਇਹ ਪ੍ਰਾਪਤ ਕਰਨ ਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਬੜਾ ਹੀ ਸੋਹਣਾ ਫਾਰਮੂਲਾ ਦੱਸਿਆ ਹੈ, ਬੜੀ ਸੋਹਣੀ ਜੁਗਤ ਸਮਝਾ ਦਿੱਤੀ ਆ। ਮੇਰੇ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ, ਉਹ ਆਨੰਦ ਸਾਹਿਬ ਜੀ ਦੀ ਬਾਣੀ ਦੇ ਰਾਹੀਂ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਸਾਫ਼ ਸਪਸ਼ਟ ਸਮਝਾ ਰਹੇ ਆ ਕਿ ਜੇਕਰ ਤੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਚਾਹੀਦਾ ਏ, ਤੂੰ ਦੁੱਖ ਤਕਲੀਫਾਂ ਤੋਂ ਬਚਣਾ ਚਾਹੁੰਦਾ ਏ, ਤਾਂ ਫਿਰ ਉਹ ਸਤਿਗੁਰ ਸੱਚੇ ਪਾਤਸ਼ਾਹ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਜੁੜਿਆ ਰਹੇ। ਮੇਰੇ ਤੀਸਰੇ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ ਕਿ ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਕਿੰਨੀ ਵਾਰ ਸਮਝਾ ਦਿੱਤਾ, ਵਾਰ-ਵਾਰ ਸਮਝਾਇਆ ਕਿ ਉਹ ਸੱਚੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਮ ਦੇ ਨਾਲ ਜੁੜਿਆ ਰਹੇ। ਤਾਂ ਫਿਰ ਆਪ ਸੋਚੋ ਵੀ ਇਹ ਗੱਲ ਕਿੰਨੀ ਕੀਮਤੀ ਹੋਵੇਗੀ ਜੋ ਗੱਲ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਵਾਰ-ਵਾਰ ਸਮਝਾਈ ਆ, ਕਿਉਂਕਿ ਸਾਰੇ ਸੁੱਖ ਨਾਮ ਦੇ ਵਿੱਚ ਨੇ। ਨਾਮ ਤੋਂ ਬਿਨਾਂ ਦੁੱਖ ਹੀ ਦੁੱਖ ਨੇ। ਨਾਮ ਜਪਣ ਦੇ ਨਾਲ ਸਾਡੇ ਅੰਦਰਲੇ ਬਾਹਰਲੇ ਸਾਰੇ ਹੀ ਦੁੱਖ ਦੂਰ ਹੁੰਦੇ ਨੇ। ਤਾਂ ਬਸ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਨਾਮ ਦੀ ਦਾਤ ਮੰਗਣੀ ਆ।
ਕੱਲ੍ਹ ਮਾਘੀ ਦਾ ਤਿਉਹਾਰ ਆ, ਟੁੱਟੀ ਗੰਢੀ ਦਾ ਤਿਉਹਾਰ, ਤਾਂ ਆਪਾਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਇਹੋ ਅਰਦਾਸਾਂ, ਬੇਨਤੀਆਂ, ਤਰਲੇ ਕਰਨੇ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ, ਸਾਡੇ ਵੀ ਮਾੜੇ ਕਰਮਾਂ ਦੇ ਲੇਖੇ ਪਾੜ ਕੇ ਸਾਡੀ ਵੀ ਟੁੱਟੀ ਗੰਢ ਲਾਓ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸਾਂ, ਬੇਨਤੀਆਂ, ਤਰਲੇ ਕਰਨੇ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਮੈਂ ਔਗਣਾਂ ਦਾ ਭਰਿਆ ਹਾਂ, ਮੇਰੇ ਵਿੱਚ ਬਹੁਤ ਕਮੀਆਂ ਨੇ, ਮੈਂ ਕਿਸੇ ਕੰਮ ਦਾ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਮੇਰੇ ਇਹ ਔਗਣ ਦੂਰ ਕਰਕੇ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਓ। ਸਤਿਗੁਰ ਸੱਚੇ ਪਾਤਸ਼ਾਹ ਮੇਰੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾ ਦਿਓ, ਨਾਮ ਦੀ ਦਾਤ ਪਾ ਦਿਓ, ਸੇਵਾ ਸਿਮਰਨ ਬੰਦਗੀ ਦੀ ਦਾਤ ਪਾ ਦਿਓ। ਸਤਿਗੁਰ ਸੱਚੇ ਪਾਤਸ਼ਾਹ ਇਹ ਦਾਤਾਂ ਮੰਗਣੀਆਂ ਨੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਤੋਂ। ਮਹਾਂਪੁਰਖ ਜੀ ਸਾਨੂੰ ਵਾਰ-ਵਾਰ ਇਹ ਗੱਲ ਸਮਝਾਉਂਦੇ ਆ ਵੀ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸਰਬ ਕਲਾ ਸਮਰੱਥ, ਉਹ ਸਭ ਕੁਝ ਕਰ ਸਕਦੇ ਆ, ਪਲ ਦੇ ਵਿੱਚ ਕਿਸੇ ਦੀ ਕਿਸਮਤ ਨੂੰ ਬਦਲ ਸਕਦੇ ਆ, ਪਲ ਦੇ ਵਿੱਚ ਸਾਡੀ ਝੋਲੀ ਖੁਸ਼ੀਆਂ ਦੇ ਨਾਲ ਭਰ ਸਕਦੇ ਆ, ਪਰ ਸਾਨੂੰ ਮੰਗਣਾ ਨਹੀਂ ਆਉਂਦਾ। ਉਹ ਤਾਂ ਇੱਕ ਪਲ ਦਾ ਇੱਕ ਛਿਣ ਦੇ ਵਿੱਚ ਹੀ ਸਾਡੀ ਕਿਸਮਤ ਬਦਲ ਸਕਦੇ ਆ, ਪਰ ਅਸੀਂ ਉਹ ਸਤਿਗੁਰ ਸੱਚੇ ਪਾਤਸ਼ਾਹ ਤੋਂ ਕੀ ਮੰਗਦੇ ਰਹਿੰਦੇ ਆ? ਸੁੱਖ ਪਦਾਰਥ, ਸਾਨੂੰ ਧਨ ਦੇ ਦਿਓ, ਦੌਲਤ ਦੇ ਦਿਓ, ਮਾਣ ਸਨਮਾਨ, ਰੁਤਬਾ, ਇਹ ਸਾਰੀਆਂ ਚੀਜ਼ਾਂ ਮੰਗਦੇ ਰਹਿੰਦੇ ਆ। ਮਹਾਂਪੁਰਖ ਜੀ ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਤੋਂ ਕੁਝ ਮੰਗਣਾ ਹੈ ਨਾ, ਸਤਿਗੁਰ ਸੱਚੇ ਪਾਤਸ਼ਾਹ ਤੋਂ ਨਾਮ ਦੀ ਦਾਤ ਮੰਗਣੀ ਆ, ਅੰਮ੍ਰਿਤ ਵੇਲੇ ਦੀ ਦਾਤ ਮੰਗਣੀ ਆ, ਸੇਵਾ ਸਿਮਰਨ ਦੀ ਦਾਤ ਮੰਗਣੀ ਆ, ਕਿਉਂਕਿ ਵੱਡੇ ਤੋਂ ਵੱਡੀ ਦਾਤ ਮੰਗਣੀ ਚਾਹੀਦੀ ਆ। ਇਹ ਜਿਹੜੇ ਸੁੱਖ ਪਦਾਰਥ ਆਪਾਂ ਮੰਗਦੇ ਆ ਕਿ ਮੈਨੂੰ ਧਨ ਦੌਲਤ ਧੀਆਂ ਪੁੱਤਰ ਚਾਹੀਦੇ ਆ, ਸੁੱਖ ਪਦਾਰਥ ਚਾਹੀਦੇ ਆ, ਮਹਾਂਪੁਰਖ ਜੀ ਕਹਿੰਦੇ ਇਹ ਜਿਹੜੇ ਸੁੱਖ ਪਦਾਰਥ ਨੇ ਨਾ, ਇਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਨਾਮ ਜਪਣ ਵਾਲੀਆਂ ਰੂਹਾਂ ਦੇ ਚਰਨ ਧੂੜ ਤੋਂ ਹੀ ਮਿਲ ਜਾਂਦੇ ਆ। ਫਿਰ ਆਪ ਸੋਚੋ ਕਿ ਨਾਮ ਜਪਣ ਵਾਲੀਆਂ ਰੂਹਾਂ ਦੀ ਚਰਨ ਧੂੜ ਦੇ ਵਿੱਚ ਇੰਨੀ ਤਾਕਤ ਆ, ਤੇ ਜਿਹਦਾ ਨਾਮ ਉਹ ਜਪ ਰਹੀਆਂ ਨੇ ਉਹਦੇ ਵਿੱਚ ਕਿੰਨੀ ਤਾਕਤ ਹੋਵੇਗੀ, ਉਹ ਕਿੰਨਾ ਵੱਡਾ ਹੋਵੇਗਾ। ਤਾਂ ਫਿਰ ਵੱਡੇ ਤੋਂ ਵੱਡੀ ਦਾਤ ਮੰਗਣੀ ਆ, ਨਾਮ ਦੀ ਦਾਤ ਮੰਗਣੀ ਆ, ਅੰਮ੍ਰਿਤ ਵੇਲੇ ਦੀ ਦਾਤ ਮੰਗਣੀ ਆ, ਸੇਵਾ ਸਿਮਰਨ ਦੀ ਦਾਤ ਮੰਗਣੀ ਆ, ਕਿਉਂਕਿ ਇਹਦੇ ਵਿੱਚ ਹੀ ਸਾਡਾ ਭਲਾ ਹੈ। ਸਾਡੇ ਮਨ ਦੇ ਵਿੱਚ ਤਰਸ ਦਇਆ ਦੀ ਭਾਵਨਾ ਆਵੇ, ਕਿਉਂਕਿ ਜੇ ਤਰਸ ਦਇਆ ਦੀ ਭਾਵਨਾ ਆਵੇਗੀ ਤਾਂ ਹੀ ਸੇਵਾ ਕਰ ਸਕਦੇ ਹਾਂ। ਤਰਸ ਤੋਂ ਬਿਨਾਂ ਸੇਵਾ ਨਹੀਂ ਕਰ ਸਕਦੇ, ਦਇਆ ਤੋਂ ਬਿਨਾਂ ਅਸੀਂ ਕਿਸੇ ਦਾ ਭਲਾ ਨਹੀਂ ਕਰ ਸਕਦੇ। ਤਾਂ ਮਾਲਕ ਤੋਂ ਤਰਸ ਦਇਆ ਦੀ ਭਾਵਨਾ ਮੰਗਣੀ ਆ, ਆਪਣੇ ਆਪ ਦੇ ਲਈ ਨਿਮਰਤਾ ਸਹਿਣਸ਼ੀਲਤਾ ਦੀ ਦਾਤ ਮੰਗਣੀ ਆ। ਇਹ ਮਾਘ ਦੇ ਮਹੀਨੇ ਦੇ ਵਿੱਚ ਜੋ ਵੀ ਪਾਠ ਪੂਜਾ ਕਰਨੀ ਆ, ਦਾਨ ਪੁੰਨ ਕਰਨਾ ਏ, ਬਦਲੇ ਦੇ ਵਿੱਚ ਇਹ ਚਾਰ ਚੀਜ਼ਾਂ ਹੀ ਮੰਗਣੀਆਂ ਨੇ ਕਿ ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ, ਸੇਵਾ ਬਖਸ਼ੋ, ਸਿਮਰਨ ਬਖਸ਼ੋ। ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਔਗਣਾਂ ਦੇ ਭਰੇ ਨੂੰ ਮਾਫ ਕਰ ਦਿਓ, ਮੇਰੇ ਕਾਲੇ ਕਰਮਾਂ ਦੇ ਵਰਕੇ ਪਾੜ ਦਿਓ। ਸਤਿਗੁਰ ਸੱਚੇ ਪਾਤਸ਼ਾਹ ਮੇਰੇ ਵੀ ਸੋਹਣੇ ਸੋਹਣੇ ਲੇਖ ਲਿਖ ਦਿਓ।
ਸਤਿਗੁਰ ਸੱਚੇ ਪਾਤਸ਼ਾਹ ਦਿਆਲਤਾ ਦੇ ਘਰ ਦੇ ਵਿੱਚ ਆ ਗਏ ਤਾਂ ਜੋ ਵੀ ਅਸੀਂ ਮਾੜੇ ਕਰਮ ਲਿਖਾ ਕੇ ਆਏ ਆ ਨਾ, ਉਹ ਮਾੜੇ ਕਰਮਾਂ ਦੇ ਲੇਖੇ ਸਤਿਗੁਰ ਸੱਚੇ ਪਾਤਸ਼ਾਹ ਪਾੜ ਸਕਦੇ ਨੇ। ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਨੇ ਦਿਆਲਤਾ ਦੇ ਘਰ ਦੇ ਵਿੱਚ ਆ ਕੇ ਬੇਦਾਵਾ ਪਾੜ ਕੇ ਉਹ 40 ਸਿੰਘਾਂ ਦੀ ਟੁੱਟੀ ਗੰਢ ਦਿੱਤੀ, ਉਵੇਂ ਸਾਡੀ ਵੀ ਟੁੱਟੀ ਗੰਢ ਸਕਦੇ ਨੇ। ਤਾਂ ਫਿਰ ਆਓ ਮਾਘ ਦੇ ਮਹੀਨੇ ਦੇ ਵਿੱਚ ਰੋਜ਼ ਹੀ ਅੰਮ੍ਰਿਤ ਵੇਲੇ ਉੱਠੀਏ, ਇਸ਼ਨਾਨ ਕਰਕੇ ਨਾਮ ਜਪੀਏ, ਜਿੰਨਾ ਹੋ ਸਕੇ ਸਿਮਰਨ ਕਰਨਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ, ਗੁਰੂ ਘਰ ਜਾ ਕੇ ਸੇਵਾ ਕਰਨੀ ਆ। ਅਤੇ ਗੁਰੂ ਤੋਂ ਦਾਤ ਕੀ ਮੰਗਣੀ ਆ? ਨਾਮ ਦੀ ਦਾਤ, ਬੰਦਗੀ ਦੀ ਦਾਤ, ਇਹ ਹਉਮੈ ਹੰਕਾਰ ਤੋਂ ਬਚਾ ਕੇ ਰੱਖਣ ਦੀ ਦਾਤ, ਨਿਮਰਤਾ ਸਹਿਣਸ਼ੀਲਤਾ ਦੀ ਦਾਤ। ਇਹ ਦਾਤਾਂ ਸਤਿਗੁਰ ਸੱਚੇ ਪਾਤਸ਼ਾਹ ਤੋਂ ਮੰਗਣੀਆਂ ਨੇ। ਹੋ ਸਕਦਾ ਹੈ ਸਾਡੇ ਤੇ ਵੀ ਸਤਿਗੁਰ ਸੱਚੇ ਪਾਤਸ਼ਾਹ ਤਰਸ ਕਰ ਦੇਣ, ਸਾਡੇ ਉੱਤੇ ਵੀ ਸਤਿਗੁਰ ਸੱਚੇ ਪਾਤਸ਼ਾਹ ਦਿਆਲ ਹੋ ਕੇ ਸਾਨੂੰ ਵੀ ਭੁੱਲੇ ਭਟਕਿਆਂ ਨੂੰ ਸਿੱਧੇ ਰਾਹੇ ਪਾ ਦੇਣ, ਸਾਨੂੰ ਵੀ ਆਪਣੇ ਚਰਨਾਂ ਦੇ ਨਾਲ ਲਾ ਲੈਣ। ਤਾਂ ਆਓ ਕੱਲ੍ਹ ਤੋਂ ਹੀ ਇਹ ਸ਼ੁਰੂਆਤ ਕਰੀਏ, ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸਾਂ ਬੇਨਤੀਆਂ ਤਰਲੇ ਕਰੀਏ। ਕੱਲ੍ਹ ਨੂੰ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਇਸ਼ਨਾਨ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਲੈਣੀ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਗੁਰਬਾਣੀ ਦਾ ਪਾਠ ਕਰਨਾ, ਫਿਰ ਅਰਦਾਸ ਬੇਨਤੀ ਕਰਨੀ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰਾ ਅੰਮ੍ਰਿਤ ਵੇਲਾ ਮੇਰੇ ਆਖਰੀ ਸਾਹਾਂ ਤੱਕ ਨਿਭ ਜਾਵੇ। ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਦੀ ਦਾਤ, ਨਾਮ ਦੀ ਦਾਤ ਸਦਾ ਹੀ ਬਖਸ਼ੀ ਰੱਖਣਾ, ਕਦੇ ਵੀ ਮੇਰਾ ਅੰਮ੍ਰਿਤ ਵੇਲੇ ਅਤੇ ਨਾਮ ਦੇ ਵਿੱਚ ਨਾਗਾ ਨਾ ਪਵੇ। ਸਤਿਗੁਰ ਸੱਚੇ ਪਾਤਸ਼ਾਹ ਇਹ ਦਾਤਾਂ ਮੰਗ ਲੈਣੀਆਂ, ਕਿਉਂਕਿ ਜਦੋਂ ਅਸੀਂ ਨਾਮ ਮੰਗਦੇ ਆ ਨਾ, ਨਾਮ ਦੇ ਨਾਲ ਸਭ ਕੁਝ ਮਿਲ ਜਾਣਾ ਹੈ, ਪਰ ਜਦੋਂ ਅਸੀਂ ਇਕੱਲੇ ਸੁੱਖ ਪਦਾਰਥਾਂ ਨੂੰ ਭੱਜ ਕੇ ਪੈਂਦੇ ਆ, ਫਿਰ ਦੁੱਖ ਵੀ ਨਾਲ ਆਉਂਦੇ ਨੇ। ਇਸ ਕਰਕੇ ਅਸੀਂ ਸੁੱਖ ਪਦਾਰਥ ਮੰਗਣੇ ਹੀ ਨਹੀਂ ਆ, ਅਸੀਂ ਮੰਗਣਾ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਦਾ ਮਿੱਠਾ ਪਿਆਰਾ ਨਾਮ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਹੀ ਮਿਲ ਗਏ ਤਾਂ ਇਹ ਜਿਹੜੇ ਸੁੱਖ ਪਦਾਰਥ ਨੇ, ਇਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਦਾਸ ਦਾਸੀਆਂ ਨੇ। ਇਹ ਤਾਂ ਹੱਥ ਜੋੜ ਕੇ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਖੜੇ ਰਹਿੰਦੇ ਆ ਕਿ ਪਾਤਸ਼ਾਹ ਕਰੋ ਇਸ਼ਾਰਾ, ਕਿੱਧਰ ਨੂੰ ਜਾਈਏ। ਜਿੱਧਰ ਸਤਿਗੁਰ ਸੱਚੇ ਪਾਤਸ਼ਾਹ ਜਾਣੇ, ਨਾਲ ਨਾਲ ਮਗਰ ਮਗਰ ਜਾਂਦੇ ਨੇ। ਤਾਂ ਬਸ ਜੇ ਜ਼ਿੰਦਗੀ ਦੇ ਵਿੱਚ ਸੱਚਮੁੱਚ ਸੁਖੀ ਹੋਣਾ ਹੈ, ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਤੋਂ ਖਹਿੜਾ ਛਡਾਉਣਾ ਹੈ, ਤਾਂ ਬਸ ਫਿਰ ਉਹ ਸਤਿਗੁਰ ਸੱਚੇ ਪਾਤਸ਼ਾਹ ਤੋਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਮੰਗਣਾ ਹੈ, ਅੰਮ੍ਰਿਤ ਵੇਲਾ ਮੰਗਣਾ ਹੈ, ਨਾਮ ਮੰਗਣਾ ਹੈ। ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਨਾਮ ਜਪ ਜਪ ਕੇ ਆਪਣੇ ਗੁਰੂ ਨੂੰ ਖੁਸ਼ ਕਰਨਾ ਹੈ, ਗੁਰੂ ਨੂੰ ਰਿਝਾਉਣਾ ਹੈ।